ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ ਕਰ ਰਹੇ ਹਾਂ ਜਿਹੜਾ ਇਨਸੀਡੈਂਟ ਸਾਡੇ ਅ, ਪੁਲਿਸ ਸਟੇਸ਼ਨ ਛੇਹਰਟੇ ਦੇ ਵਿੱਚ ਹੋਇਆ ਸੀਗਾ। ਇਸ ਸੰਬੰਧ ਦੇ ਵਿੱਚ ਅਸੀਂ ਅਠਾਹਠ ਐਫ ਆਈ ਆਰ ਨੰਬਰ ਜਿਹੜੀ ਹੈਗੀ ਆ ਤਿੰਨ ਸੌ ਦੋ, ਚੌਂਤੀ ਆਈ ਪੀ ਸੀ ਤੇ ਪੱਚੀ ਸਤਾਈ ਆਰਮਜ਼ ਐਕਟ ਦੇ ਵਿੱਚ ਤੇਰਾਂ ਦਰਜ ਕੀਤੀ ਹੈਗੀ ਹੈ। ਇਹਦੇ ਵਿੱਚ ਐਫ ਆਈ ਆਰ ਜਿਹੜੀ ਹੈਗੀ ਆ, ਸਾਡੇ ਅਹ, ਜਿਹੜੇ ਮਦਈ ਹੈਗੇ ਨੇ, ਉਹਦੇ ਵਿੱਚ ਇੰਸਪੈਕਟਰ ਕੁਲਦੀਪ ਸਿੰਘ ਹੈਗੇ, ਉਹਨਾਂ ਦਾ ਬੇਟਾ ਰੁਪਿੰਦਰ ਸਿੰਘ ਹੈਗਾ, ਉਹਨਾਂ ਦੀ ਗੋਲੀ ਲੱਗਣ ਨਾਲ ਜਿਹੜੀ ਹੈਗੀ ਆ ਜਿਹੜੀ ਹੈ ਡੈਥ ਹੋਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੇ ਜਿਹੜੇ ਹੈਗੇ ਆ ਤਿੰਨ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰ- ਦਰਜ ਕਰਾਇਆ ਬਾਈ ਨੇਮ, ਜਿਨ੍ਹਾਂ ਦੇ ਵਿੱਚ ਹੈਗਾ ਇੱਕ ਲਵਪ੍ਰੀਤ ਸਿੰਘ ਹੈਗਾ, ਲਵਪ੍ਰੀਤ ਸਿੰਘ ਲਵ, ਅੰਮ੍ਰਿਤਪਾਲ ਸਿੰਘ ਅੰਮੂ ਤੇ ਹਰਪ੍ਰੀਤ। ਜਿਹੜਾ ਅੰਮ੍ਰਿਤਪਾਲ ਸਿੰਘ ਅੰਮੂ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਪੰਜ ਮੁਕੱਦਮੇ ਚੱਲ ਰਹੇ ਆ ਔਰ ਜਿਹੜਾ ਲਵਪ੍ਰੀਤ ਸਿੰਘ ਲਵ ਹੈਗਾ, ਇਹ ਆਲਰੇਡੀ ਜਿਹੜਾ ਸੀਗਾ ਤਿੰਨ ਸੌ ਦੋ ਦੇ ਵਿੱਚ ਜਿਹੜਾ ਬੇਲ ਦੇ ਉੱਤੇ ਆਇਆ ਹੋਇਆ ਸੀਗਾ। ਸੋ ਇਹ ਸਾਰੇ ਵੀ ਜਿਹੜੇ ਸੀਗੇ ਆ ਇੰਟਰਲਿੰਕ ਸੀਗੇ ਆਪਸ ਦੇ ਵਿੱਚ ਵਿਅਕਤੀ ਔਰ ਇਹਨਾਂ ਦੇ ਜਿਹੜੇ ਹੈਗੇ ਇਹਨਾਂ ਦੇ ਫਾਦਰ ਨੇ ਅਹ ਜਿਹੜੇ ਹੈਗੇ ਆ ਇਹਨਾਂ ਦੇ ਜਿਸ ਸ਼ੱਕ ਜ਼ਾਹਿਰ ਕਰਦਿਆਂ ਹੋਇਆ ਇਹਨਾਂ ਦੇ ਜਿਹੜੀ ਹੈਗੀ ਐਫ ਆਈ ਆਰ ਜਿਹੜੀ ਹੈਗੀ ਆ ਬਾਈ ਨੇਮ ਦਰਜ ਕਰਾਈ ਹੈ ਔਰ ਇਹਨਾਂ ਦੇ ਵਿੱਚੋਂ ਅਸੀਂ ਜਿਹੜਾ ਹੈਗਾ ਹਰਪ੍ਰੀਤ ਸਿੰਘ ਦੋਸ਼ੀ ਹੈਗਾ, ਉਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਜੀ।
ਠੀਕ ਹੈ।
ਜਿਵੇਂ ਜਿਵੇਂ ਇਸ ਕੇਸ ਦੇ ਵਿੱਚ ਹੋਰ ਕੋਈ ਅਪਡੇਟ ਹੋਏਗੀ, ਤੁਹਾਨੂੰ ਅਪਡੇਟ ਕੀਤਾ ਜਾਏਗਾ।